ਲਾਈਨ ਬਣਾਓ, ਇੱਕ ਲਾਈਨ ਬਣਾਓ ਸਾਰੇ ਵੀ, ਇੱਕ ਲਾਈਨ ਵਿੱਚ ਲੰਬੀ ਲਾਈਨ ਕਰ ਬਣਾ ਲਓ, ਇੱਕ ਲਾਈਨ ਇੱਕ।
ਮੈਂ ਬੀਰੂ ਰਾਮ।
ਬਿੰਨੂ ਰਾਮ, ਵੀਰੂ ਰਾਮ।
ਬੀਰੂ ਰਾਮ।
ਕਿੰਨੇ ਵਾਲਾ ਆਟੋ 'ਚ ਕਿੰਨੇ ਬੈਠਦੇ ਬੱਚੇ, ਕਿੰਨੇ ਵਾਲਾ ਸਵਾਰੀ, ਕਿੰਨਾ ਪਾਸ ਹੈ ਇਹ?
ਸਾਰੇ ਆਪਾਂ ਪਹਿਲੇ ਪੰਜ, ਮੇਰੀ ਤੁਸੀਂ ਆਪੇ ਦੱਸ ਦਿਓ, ਪਹਿਲੇ ਪੰਜ, ਚਾਰ, ਪੰਜ, ਪੰਜ ਛੇ ਵਾਲੇ ਲਈ ਜਾਂਦੇ।
ਪੰਜ ਛੇ ਬੱਚੇ ਪਾਸ, ਕਿੰਨੇ ਸੀਟ ਪਾਸ ਹੈ ਇਹ?
ਉਹ ਸੀਟ ਤਾਂ ਹੁਣ ਤੁਹਾਡੇ ਸਾਹਮਣੇ ਚਾਰ, ਤੁਸੀਂ ਦੇਖ ਲਓ ਜੋ।
ਚਾਰ ਹੈ। ਬੱਚੇ ਕਿੰਨੇ ਬਿਠਾਏ ਆ?
ਉਹ ਬੱਚੇ ਸਰ ਜੀ ਹੁਣ
ਗਿਣੋ ਕਿੰਨੇ ਆ? ਨਹੀਂ ਕਿਉਂ, ਕਿਸ ਗੱਲ ਤੋਂ?
ਉਹ ਗਾਂਵ
ਇਹ ਕੀਮਤੀ ਜਾਨਾਂ ਇਹ, ਮਾਂ ਪਿਓ ਦਾ ਭਵਿੱਖ ਹੈ ਇਹ।
ਤੇ ਗਾਂਵ 'ਚ ਨਹੀਂ, ਉਹ ਮੈਂ ਸਮਝਦਾ ਪਿਆ ਸਰ ਜੀ, ਆਪਾਂ ਨੇ ਗਾਂਵ ਤੇ ਆਪਾਂ ਗਲਤੀ ਨਹੀਂ ਕਰਨੀ।
ਕਿੰਨੇ ਆ ਗਿਣੋ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਬੱਚੇ ਆ ਜੀ। ਦੇਖੋ ਉੱਨੀ ਬੱਚੇ ਆ। ਇਹ ਚਾਰ ਸੀਟਰ, ਚਾਰ ਸੀਟਰ ਪਾਸ ਆ, ਪੰਜ ਆ
ਉਹ ਪੰਜ ਹੋ ਗਏ ਸਮਝੋ ਪੰਜ।
ਤੇ ਉੱਨੀ ਬੱਚੇ ਬਿਠਾਏ ਆ। ਤੁਸੀਂ ਕਿਵੇਂ ਕੰਟਰੋਲ ਕਰੋਗੇ ਜੇਕਰ ਕੋਈ ਹਾਦਸਾ ਵਾਪਰ ਗਿਆ? ਤੁਸੀਂ ਉੱਨੀ ਵੀਹ ਬੱਚਿਆਂ ਨੂੰ ਕਿਵੇਂ ਕੰਟਰੋਲ ਕਰੋ, ਕਿਵੇਂ?
ਜਨਾਬ, ਹੁਣ ਤੁਹਾਡੇ ਹਮਾਰੇ ਸੇ ਰਸਪਾਲੇ ਬਾਰੀ ਪੜਦਾ।
ਤੁਹਾਡਾ ਅਸੀਂ ਚਲਾਨ ਕਰਨ ਲੱਗੇ ਹਾਂ, ਕਿਉਂਕਿ ਸੈਮੀਨਾਰ ਲਾ ਕੇ ਤੁਹਾਨੂੰ ਸਮਝਾਇਆ ਹੋਇਆ, ਸਮਝਾਉਣ ਦੇ ਬਾਵਜੂਦ ਵੀ ਤੁਸੀਂ ਆਪਣੇ ਮਨਮਰਜ਼ੀ ਕਰ ਰਹੇ ਹੋ। ਠੀਕ ਹੈ ਜੀ। ਇਹਦੇ ਵੇਖੋ ਬੀਮਾ, ਪੋਲੂਸ਼ਨ, ਹੋਰ ਕੀ ਕੁਛ ਹੈ ਨਹੀਂ। ਇਹਦੇ ਵੇਖੋ, ਪਹਿਲਾਂ ਤਾਂ ਦੇਖੋ ਡਾਕੂਮੈਂਟ ਕਿੰਨੇ ਘੱਟ ਹੈ। ਨੰਬਰ ਦੋ ਤੇ ਜੀ ਮੈਂ ਮਾਪਿਆਂ ਨੂੰ, ਪੇਰੈਂਟਸ ਦੇ ਨੂੰ ਅਪੀਲ ਕਰਨਾ ਚਾਹਣਾ ਵੀ ਜਿਹੜੇ ਬੱਚੇ ਦੀ ਜਾਨ ਤੋਂ ਕੋਈ ਚੀਜ਼ ਕੀਮਤੀ ਨਹੀਂ ਹੈ। ਹੁਣ ਦੇਖੋ ਉੱਨੀ ਬੱਚੇ ਬਿਠਾਏ ਆ, ਜਿਹੜੇ ਮਾਪਿਓ ਇਹ ਦੇਖਣ ਵੀ ਇਸ ਵਹੀਕਲ ਦੇ ਵਿੱਚ ਅਸੀਂ ਕਿੰਨੇ ਬੱਚੇ ਬਿਠਾਉਣੇ ਆ, ਜਿਹੜੇ ਹੋਰ ਕਿਸੇ ਵਹੀਕਲ ਤੇ ਲਾ ਦਿਓ। ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਵੀ ਤੁਸੀਂ ਇੰਨੇ ਇੰਨੇ ਬੱਚੇ ਬਿਠਾਓਗੇ ਇੱਕ ਵਹੀਕਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਹਾਦਸਾ ਵਾਪਰ ਵਾਪਰ ਗਿਆ ਤੇ ਬੱਚੇ ਸਹੀ ਸਲਾਮਤ ਘਰੇ ਨਹੀਂ ਆ ਸਕਦੇ। ਸੋ ਤੁਹਾਨੂੰ ਵੀ ਮੇਰੀ ਅਪੀਲ ਹੈ, ਪਿੱਛੇ ਟੈਕਸੀ ਸਟੈਂਡ ਵਾਲੇ ਵੀ ਖੜੇ ਆ, ਇਹਨਾਂ ਨੂੰ ਵੀ ਸੈਮੀਨਾਰ ਦੇ ਵਿੱਚ ਸਮਝਾਇਆ ਵੀ ਹੁਣ ਕਹਿਣ ਲੱਗਾ ਵੀ ਅੱਜ ਤੋਂ ਬਾਅਦ ਜੇਕਰ ਬੱਚੇ ਜਿੰਨੇ ਸੀਟਡ ਆ, ਤੁਸੀਂ ਪੰਜ ਚਾਰ ਬੱਚੇ ਲੈ ਕੇ ਜਾਓ, ਦੋ ਗੇੜੇ ਲਾ ਲਓ, ਤਿੰਨ ਲਾ ਲਓ, ਠੀਕ ਹੈ ਕਿ ਨਹੀਂ? ਜੇ ਤੁਸੀਂ ਆਪਣੀ ਮਨਮਰਜ਼ੀ ਕਰੋਗੇ ਫਿਰ ਚਲਾਨ ਤਾਂ ਹੋਊਗਾ, ਤੁਹਾਨੂੰ ਭਰਨਾ ਪੈਣਾ, ਸਿੱਧੀ ਗੱਲ ਆ, ਠੀਕ ਹੈ ਕਿ ਨਹੀਂ?
ਨਹੀਂ ਕਰਨਾ, ਨਹੀਂ ਕਰਨੀ।
ਔਰ ਮਾਪਿਆਂ ਨੂੰ ਅਪੀਲ ਆ ਦੁਬਾਰਾ ਮੈਂ ਫੇਰ ਕਰਦਾ ਵੀ ਬੱਚਿਆਂ ਦੀ ਕੇਅਰ ਆਪ ਕਰੋ। ਇਹਨਾਂ ਨੇ ਤਾਂ ਜਿੰਨੇ ਬਿਠਾ ਲਏ ਤੁਸੀਂ ਚਾਰ ਲਮਕਾ ਲੈਣਗੇ ਪਾਸੇ ਵੀ, ਨੁਕਸਾਨ ਤੁਹਾਡਾ ਨਾ ਕਿ ਇਹਨਾਂ ਦਾ। ਸੋ ਧੰਨਵਾਦ ਜੀ, ਤੇ ਗਾਂਹ ਤੋਂ ਮੰਨੋਗੇ ਤਾਂ ਸਹੀ ਹੈ ਰਹੋਗੇ ਤੇ ਨਹੀਂ ਤਾਂ ਫਿਰ ਤੁਹਾਡੀ ਮਰਜ਼ੀ।
ਨਹੀਂ ਜੀ ਭਾਈ।
ਆ ਚਲਾਨ ਫੜੋ। ਹੁਣ ਤੁਹਾਡੇ ਬੱਚੇ ਓਵਰ ਜਿਹੜੇ ਭਰੇ ਤੁਸੀਂ ਚੜਾਏ ਸੀ, ਇਸ ਕਰਕੇ ਤੁਹਾਡਾ ਚਲਾਨ ਕੀਤਾ, ਇਹਨੂੰ ਭਰੋ। ਅੱਜ ਅਸੀਂ ਅਚਨਚੇਤ ਚੈਕਿੰਗ ਕੀਤੀ, ਸਾਡੇ ਧਿਆਨ 'ਚ ਸੀਗਾ ਵੀ ਬੱਚੇ ਜਿਹੜੇ ਆ ਸਕੂਲਾਂ ਤੋਂ ਲੈ ਕੇ ਆਉਂਦੇ ਆ ਵਹੀਕਲ, ਉਹ ਕਪੈਸਿਟੀ ਤੋਂ ਵੱਧ ਬਿਠਾ ਕੇ ਲੈ ਕੇ ਆਉਂਦੇ ਆ। ਅੱਜ ਅਸੀਂ ਇੱਕ ਆਟੋ ਚੈੱਕ ਕੀਤਾ, ਆਟੋ ਦੇ ਉੱਪਰ ਉੱਨੀ ਬੱਚੇ ਬੈਠੇ ਹੋਏ ਸੀ। ਬੈਠੇ ਕੀ ਮੰਨ ਲਓ ਬਹੁਤ ਜ਼ਿਆਦਾ ਔਖੇ ਬੱਚੇ ਬੈਠੇ ਸੀਗੇ। ਦੇਖੋ ਇੱਕ ਆਟੋ ਦੀ ਕਪੈਸਿਟੀ ਜਿਹੜੀ ਹੈ ਪੰਜ ਚਾਰ ਸਵਾਰੀਆਂ ਦੀ ਹੈਗੀ ਹੈ, ਉੱਨੀ ਬੱਚੇ ਬਹੁਤ ਜ਼ਿਆਦਾ। ਔਰ ਅਸੀਂ ਉਹਨੂੰ ਆਟੋ ਜਿਹੜਾ ਚਾਲਕ ਆ ਉਹਨੂੰ ਸਮਝਾਇਆ ਵੀ, ਉਹਨੂੰ ਉਹਦਾ ਚਲਾਨ ਵੀ ਕੀਤਾ। ਔਰ ਮੈਂ ਇੱਕ ਪੇਰੈਂਟਸ ਨੂੰ ਬੇਨਤੀ ਕਰਨਾ ਚਾਹੁੰਦਾ, ਸਕੂਲਾਂ 'ਚ ਜਿਹੜੇ ਬੱਚੇ ਆਉਂਦੇ ਆ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਹੈ ਵੀ ਜਿੰਨੇ ਕੁ ਬੱਚੇ ਦੇਖੋ ਗੱਡੀ ਉਹਦੇ ਵਿੱਚ ਬੈ- ਬੈਠ ਸਕਦੇ ਆ ਜਾਂ ਗੱਡੀ ਦੇ ਵਿੱਚ ਜਾਂ ਆਟੋ ਦੇ ਵਿੱਚ, ਓਨੇ ਬੱਚੇ ਹੀ ਬਿਠਾਓ।
ਕਿਉਂਕਿ ਬੱਚਿਆਂ ਨੂੰ ਜਦੋਂ ਬੈਠਣ ਨੂੰ ਜਗ੍ਹਾ ਹੀ ਨਹੀਂ ਹੈ ਤੇ ਤੁਸੀਂ ਉਹਨੂੰ ਫੀਸ ਦੇ ਰਹੇ ਹੋ, ਉਹ ਫੀਸ ਲੈ ਕੇ ਬੱਚੇ ਵਿੱਚ ਕੁਝ ਖੜੇ ਆ, ਕੁਝ ਮੰਨ ਲਓ ਇੱਕ ਦੂਜੇ ਦੇ ਉੱਤੇ ਬੈਠੇ ਹੋਏ ਆ, ਅਚਾਨਕ ਬ੍ਰੇਕ ਲੱਗਦਾ ਜਾਂ ਕੋਈ ਹਾਦਸਾ ਵਾਪਰਦਾ, ਬੱਚੇ ਬੱਚਿਆਂ ਦੇ ਸੱਟ ਲੱਗਣ ਦਾ ਡਰ ਹੈ। ਇਸ ਕਰਕੇ ਇਸ ਨੂੰ ਤੁਸੀਂ ਆਪਣਾ ਫਰਜ਼ ਨਿਭਾਓ। ਫਰਜ਼ ਨਿਭਾਉਂਦੇ ਹੋਏ ਵੇਖੋ ਵੀ ਜਿਹੜੀ ਗੱਡੀ ਤੇ ਅਸੀਂ ਬੱਚੇ ਭੇਜ ਰਹੇ ਹਾਂ, ਬੱਚੇ ਸਾਡਾ ਸੀਟ ਤੇ ਬੈਠਾ, ਉਹ ਠੀਕ ਤਰੀਕੇ ਨਾਲ ਬੈਠਾ ਜਾਂ ਨਹੀਂ। ਤੇ ਇਸ ਕਰਕੇ ਰਿਕੁਐਸਟ ਆ ਤੁਹਾਨੂੰ।